ਲਓ ਸੰਗਤ ਜੀ, ਦਰਸ਼ਨ ਕਰੋ golden temple ਦੇ। ਇਹ ਵੀਡੀਓ ਸਰਦੀਆਂ ਦੀ ਰਿਕਾਰਡ ਕੀਤੀ ਹੈ, ਬਸ ਪਾਉਣ ਦਾ ਹੀ ਨਹੀਂ ਟਾਈਮ ਲੱਗਾ। ਬਹੁਤ ਸੋਹਣਾ ਦ੍ਰਿਸ਼ ਸੀ, ਬਹੁਤ ਵਧੀਆ ਮਾਹੌਲ ਸੀ। ਤੇ ਅੱਗੇ ਜਾ ਕੇ ਤੁਹਾਨੂੰ ਪੁਰਾਤਨ ਜਗ੍ਹਾ ਵੀ ਦਿਖਾਵਾਂ ਜਿੱਥੇ ਜ਼ਿਆਦਾਤਰ ਲੋਕੀ ਨਹੀਂ ਜਾਂਦੇ। ਪਿੱਛੇ ਬਹੁਤ ਵਧੀਆ ਬਣਿਆ, delhi ਤੇ ਲਾਲ ਕਿਲ੍ਹੇ ਤੋਂ ਨਾਲ ਸੰਬੰਧਿਤ ਆ ਉਹ ਏਰੀਆ। ਅੱਗੇ ਦੇਖੋ, ਆਹ ਸਾਡਾ ਜੀ ਰਾਮਗੜ੍ਹੀਆ ਬੰਗਾ। ਇਹ ਤਾਂ ਫਰੰਟ ਤੋਂ ਸਾਰਿਆਂ ਨੇ ਦੇਖਿਆ ਹੈ, ਉੱਪਰ ਦੀ ਜਿਹੜੀ ਪਿੱਛੇ ਦੀ ਜਾ ਕੇ ਬਹੁਤ ਘੱਟ ਆ। ਜਿਹੜਾ ਉਹਨੂੰ ਤੁਸੀਂ ਚਾਰ ਦੀਵਾਰੀ ਦੇ ਵਿੱਚ ਆ ਝਰਨਾ, ਝਰਨੇ ਦੇ ਅੰਦਰ ਤੋਂ ਜਾ ਕੇ ਇੱਥੇ ਲਾਲ ਕਿਲ੍ਹੇ ਦਾ ਤਖਤ ਦੀ ਉਹ ਸਿੱਲ ਵਾ ਜਿਹੜੀ ਸਿੰਘਾਂ ਨੇ ਪੱਟ ਕੇ ਲਿਆਂਦੀ ਸੀਗੀ ਨਾਲ ਆਪਣੇ ਹਾਥੀਆਂ ਘੋੜਿਆਂ ਦੇ ਨਾਲ ਪਾ ਕੇ ਮਗਰ ਘੜੀਸਦੇ ਲਿਆਏ ਸੀ। ਤੇ ਉਹਨੂੰ ਬਿਲਕੁਲ ਅਕਾਲ ਤਖਤ ਦੇ ਸਾਹਮਣੇ ਆਪਣੇ ਅਕਾਲ ਤਖਤ ਤੋਂ ਨੀਵੀਂ ਰੱਖ ਕੇ ਚਿਣੀ ਆ ਯਾਦਗਾਰ ਵਜੋਂ। ਬਹੁਤਿਆਂ ਨੂੰ ਇਤਿਹਾਸ ਨਹੀਂ ਪਤਾ ਕਰਕੇ ਲੋਕੀ ਬਹੁਤ ਘੱਟ ਜਾਂਦੇ ਇੱਧਰਲੀ ਸਾਈਡ। ਬਹੁਤ ਵਧੀਆ ਸੀ, ਦੇਖ ਲਓ ਸਾਰਾ ਖਾਲੀ ਪਿਆ। ਤੇ ਚੈਨਲ ਤੋਂ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਕਿਰਪਾ ਕਰਿਓ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਉੱਤੇ ਦੇਖ ਕੇ ਚੱਲ ਜਾਂਦੇ ਜ਼ਿਆਦਾਤਰ। ਆਹ ਮਾਹੌਲ ਸੀ। ਦੁਬਾਰਾ ਰੈਨੋਵੇਸ਼ਨ ਦਾ ਕੰਮ ਚੱਲਣ ਡਿਆ, ਸਾਰਾ ਲਾਲ ਰੰਗ ਦਾ ਪੱਥਰ ਲੱਗਦਾ ਪਿਆ। ਆਹ ਇਤਿਹਾਸਕ ਸੈੱਲ ਹੈ ਜੀ, ਜਿਹੜੀ ਤਖਤ ਦੀ ਵੇਟ ਸੀ, ਤਖਤ ਪੱਟ ਕੇ ਲਿਆਂਦਾ ਸੀ। ਉਹ ਅਕਾਲ ਤਖਤ ਤੋਂ ਨੀਵਾਂ ਦੇ, ਅਕਾਲ ਤਖਤ ਦੀ ਉਚਾਈ ਤੇ ਇਹਦੀ ਉਚਾਈ ਬਰਾਬਰ ਨਹੀਂ, ਥੱਲੇ ਰੱਖ ਕੇ ਚੁਣੀ ਹੋਈ ਹੈ।